ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੋਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਕਾਫੀ ਕਮਾਲ ਦੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ। ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਦੋਵਾਂ ਮਗਰ ਹੀ ਕੱਟੀਆਂ ਤੁਹਾਨੂੰ ਦਿਖਾਉਣੀਆਂ ਵਾ। ਤਾਜ਼ੀਆਂ ਸੂਈਆਂ ਵਾ ਤੇ ਚੰਗੀਆਂ ਸੋਹਣੀਆਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਸਾਹਿਬ ਸਿੰਘ ਉਹਨਾਂ ਕੋਲ ਪਹੁੰਚੇ ਆ ਤੇ ਕੁਝ ਗਾਵਾਂ ਵੀ ਜਿਹੜੀਆਂ ਵੀਰ ਜੀ ਉਹਨਾਂ ਦੀਆਂ ਹੱਲੇ ਆਉਂਦੀਆਂ ਵਾ, ਉਹਨਾਂ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੂਮ,
ਹਾਂਜੀ। ਠੀਕ ਆ। ਤੇ ਲਾਗੇ ਸ਼੍ਰੀ ਰਾਮ ਤੀਰਥ ਹੈ ਨਾ?
ਲਾਗੇ ਰਾਮ ਤੀਰਥ ਜੀ।
ਤੇ ਐਤਕੀਂ ਝੋਟੀਆਂ ਲੈਣਤੀਆਂ ਜੀ?
ਝੋਟੀਆਂ ਵੀ ਐਤਕੀ ਨਾ ਆਪਾਂ ਤੁਹਾਨੂੰ ਪਤਾ ਸ਼ੌਂਕ ਨਾਲ ਲਿਆਂਦੀਆਂ ਵਾ ਝੋਟੀਆਂ, ਤੇ ਵਧੀਆ ਝੋਟੀਆਂ ਲੱਗੀਆਂ ਟੌਪ ਤੇ।
ਹਾਂਜੀ ਹਾਂਜੀ। ਅੱਛਾ।
ਆ ਤੇ ਆਹ ਝੋਟੀ ਇਹਦੀ M29 ਦੀ ਜੇ।
ਅੱਛਾ।
ਹਾਂਜੀ, ਤੇ ਮਗਰ ਵੀ ਕੱਟੀ ਇਹਦੇ।
ਠੀਕ ਆ। ਮਗਰ ਵੀ ਕੱਟੀ ਆ।
ਹਾਂਜੀ,
ਤੇ ਕਿੱਥੋਂ ਲਿਆਂਦੀਆਂ ਇਹ?
ਤੁਹਾਨੂੰ ਪਤਾ ਇੱਥੇ ਤੇ ਮਾਲ ਇਹੋ ਜਿਹਾ ਹੈ ਨਹੀਂ ਆ, ਤੇ ਇਹ ਆ ਵੀ ਆਪਾਂ ਲਿਆਂਦੀਆਂ ਹਰਿਆਣੇ ਸਾਈਡ ਤੋਂ ਹੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਆਪ ਆਪ।
ਆਪ ਹੀ ਜਾ ਕੇ ਲਿਆਂਦੀਆਂ?
ਹਾਂਜੀ ਹਾਂਜੀ, ਦੋ ਹੀ ਲਿਆਂਦੀਆਂ, ਦੋ ਹੀ।
ਠੀਕ ਆ। ਤੇ ਦੋ ਹੀ ਲਿਆਂਦੀਆਂ ਉੱਧਰੋਂ। ਠੀਕ ਆ। ਤੇ ਗਾਵਾਂ ਵੀ ਆਉਂਦੀਆਂ ਆਪਣੀਆਂ?
ਗਾਈਆਂ ਵੀ ਜੀ ਪੰਜ ਆਉਂਦੀਆਂ ਪਈਆਂ ਵਾ, ਤੇ ਹੈਗੀਆਂ ਪੰਜੇ ਜਰਸੀ ਆ।
ਅੱਛਾ। ਪੰਜ ਜਰਸੀਆਂ ਗਾਵਾਂ ਆਉਂਦੀਆਂ ਵਾ।
ਹਾਂਜੀ ਵੀਰ ਜੀ, ਉਹ 12-13 ਲੀਟਰ ਤੋਂ ਲਾ ਕੇ 18 ਲੀਟਰ ਤੱਕ ਆ।
ਕਿੰਨੇ ਤੋਂ ਕਿੰਨੇ ਦੁੱਧ ਵਾਲੀਆਂ ਵਾ? ਅੱਛਾ, 12 ਤੋਂ 18 ਲੀਟਰ ਦੇ ਵਿੱਚ ਵਿੱਚ ਪੰਜ ਜਰਸੀਆਂ ਆਉਂਦੀਆਂ ਵਾ।
ਹਾਂਜੀ ਹਾਂਜੀ
ਜੇ ਕਿਸੇ ਨੇ ਉਹਨਾਂ ਬਾਰੇ ਵੀ ਪੁੱਛਣਾ ਤੇ ਪੁੱਛ ਲੇ, ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਚੰਗੀਆਂ ਸੋਹਣੀਆਂ ਝੋਟੀਆਂ ਵਾ ਤੇ ਦੋਵਾਂ ਮਗਰ ਹੀ ਕੱਟੀਆਂ ਵਾ। ਪਹਿਲੇ ਮਗਰ ਜਿਹੜੀ ਆਹ ਵਾਲੀ ਕੱਟੀ ਆ, ਤਾਜ਼ੀ ਸੂਈ ਆ, ਜੇ ਨਾੜੂ ਜਿਹੜਾ ਆਪਾਂ ਦੇਖ ਸਕਦੇ ਬਿਲਕੁਲ ਨਾਲ ਤਾਜ਼ਾ ਹੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ, ਤੇ ਮਿਲਕ ਵੇਨ ਵੀ ਚੰਗੀ ਸੋਹਣੀ ਲੱਗੀ ਆ। ਬਿਲਕੁਲ ਛੋਟਾ ਸਿੰਗ ਆ ਤੇ ਕੱਦ ਕਾਠ ਪਿੱਠ ਪੂੜੇ ਤੋਂ ਵੀ ਆਪਾਂ ਦੇਖ ਸਕਦੇ ਚੰਗੀ ਸੋਹਣੀ ਤਿਆਰ ਹੋਈ ਆ। ਚੰਗੀ ਸਾਂਭੀ ਸੁੰਬੀ ਆ ਕਿਸੇ ਵੀਰ ਨੇ ਚੰਗੀ ਰੀਝ ਨਾਲ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹ ਵੀਰ ਜੀ ਮਤਲਬ ਕਿ ਦੋ ਚਵਾਈਆਂ ਕੱਲ੍ਹ ਦੀਆਂ ਲੱਗੀਆਂ ਜੀ, ਕੱਲ੍ਹ ਸਵੇਰ ਦੀ ਲਾ ਲਓ ਸੂਈ ਆ।
ਅੱਛਾ। ਅੱਛਾ, ਕੱਲ੍ਹ ਸਵੇਰ ਦੀ ਸੂਈ ਆ, ਅਜੇ ਚੋਣ ਵਾਲੀਆਂ ਵਾ, ਹਨਾ?
ਹਾਂ, ਤੇ ਤੀਜੀ ਹੁਣ ਲੱਗਣੀ ਚਵਾਈ। ਹਾਂਜੀ ਹਾਂਜੀ, ਸਵੇਰ ਸਵੇਰ ਦਾ ਟਾਈਮ ਹੈ।
ਅਜੇ ਸਵੇਰੋ ਸਵੇਰ ਦਾ ਟਾਈਮ ਆ ਤੇ ਨਾਲੇ ਮੀਂਹ ਮੂੰਹ ਵੀ ਪੈਣ ਦਿਆ, ਬੱਦਲ ਬੁੱਦਲ ਹੋਏ ਆ ਅੱਜ।
ਹਾਂਜੀ ਹਾਂਜੀ ਹਾਂਜੀ
ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਫਿਰ।
ਹਾਂਜੀ, ਬੋਲਾ ਹੀ ਵੀਰ ਜੀ, ਬੋਲਾ ਹੀ ਹਲੇ
ਤੇ ਉਤਰਾ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਵੀਰ ਜੀ। ਬੋਲਾ ਦੁੱਧ ਜਿਹੜਾ ਨਾ ਇਹਨੇ ਪਹਿਲੇ ਸੂਏ ਉਹਨਾਂ ਨੇ ਦੱਸਦੇ ਘਰ ਵਾਲੇ ਵੀ 14 14.5 ਲੀਟਰ ਚੋਇਆ ਇਸ ਲਈ, ਤੇ ਐਨਕੀ ਮਾਰੇ ਕਿਰਪਾ ਨਾਲ ਮੇਰੇ ਹਿਸਾਬ ਨਾਲ ਦੁੱਧ 16-17 ਲੀਟਰ ਦੇਈ ਜਾਊਗੀ, ਆਰਾਮ ਨਾਲ ਦਊਗੀ ਇੰਨਾ।
ਅੱਛਾ। ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਜਿਹੜੇ ਵੀਰ ਇਹੋ ਜਿਹੀਆਂ ਝੋਟੀਆਂ ਰੱਖਦੇ ਆ, ਉਹਨਾਂ ਨੂੰ ਪਤਾ ਹੀ ਹੈ ਵੀ ਇਹੋ ਜਿਹੀਆਂ ਝੋਟੀਆਂ ਕਿੰਨਾ ਕੁ ਦੁੱਧ ਕੱਢਦੀਆਂ। ਚੰਗੇ ਉੱਚੇ ਕੱਦ ਕਾਠ ਵਾਲੀ ਝੋਟੀ ਆ, ਸੋਹਣੀ ਝੋਟੀ ਆ। ਬਾਕੀ ਹਲੇ ਸਵੇਰੋ ਸਵੇਰ ਦਾ ਟਾਈਮ ਹੈ, ਮੀਂਹ ਵੀ ਜਿਹੜਾ ਪੈਂਦੇ ਆ ਅੱਜ।
ਤੇ ਆ ਪਿੱਛੋਂ ਵੀ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ। ਥੋੜੀ ਪਛਾਣ ਕਰਿਓ ਵੀਰ ਜੀ, ਥੋੜੀ ਜਿਹੀ ਗਾਂਹ ਕਰ ਦਿਓ। ਆਹ ਦੇਖ ਸਕਦੇ, ਲੈ ਜਾਓ। ਹਾਂ, ਹਵਾਨਾ ਇਹਦਾ ਪਿੱਛੋਂ ਇੱਕ ਵਾਰੀ ਦੇਖ ਸਕਦੇ ਜੇ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ ਵਾ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖੀਏ ਆਪਾਂ?
ਵੀਰ ਜੀ, ਮੁੱਲ ਵੇਖ ਲਓ, ਝੋਟੀ ਕਿੱਦਾਂ ਦੀ ਆ।
ਹਾਂਜੀ।
ਤੇ ਤੁਹਾਨੂੰ ਪਤਾ ਇਦਾਂ ਦੇ ਡੰਗਰ ਤੇ ਦਿਲਾਂ ਨਾਲ ਲਏ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਤੁਸੀਂ ਵੇਖ ਲਓ ਮੁੱਲ ਜਿੰਨੇ ਤੁਹਾਨੂੰ ਚੰਗੀ ਲੱਗੇ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰ ਦਈਏ ਫਿਰ।
ਹਾਂਜੀ, ਜਾਇਜ਼ ਹੀ ਤਾਂ ਵੀਰ ਜੀ, ਤੁਹਾਨੂੰ ਪਤਾ ਬਾਹਰ ਤੇ ਮੁੱਲ ਇਹੋ ਜਿਹੀਆਂ ਮਈਆਂ ਦਾ ਮੰਡੀਆਂ 'ਚ ਜਾਈਏ ਤੇ 4-4 5-5 ਲੱਖ ਰੁਪਏ ਮੁੱਲ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਤੇ ਪਰ ਆਪਾਂ ਜਾਇਜ਼ ਲਈ ਆ, ਜਾਇਜ਼ ਹੀ ਦੇ ਦੇਣੀ ਵੀਰ ਜੀ।
ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ ਆ?
ਵੀਰ ਜੀ, ਮੁੱਲ ਕਰਦੇ 1.55, ਪੂਰੇ ਡੇਢ ਦੀ ਦੇ ਦਾਂਗੇ।
ਅੱਛਾ ਅੱਛਾ, 1.5 ਲੱਖ ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਬਾਕੀ ਚਲੋ ਕੋਈ ਫੋਨ ਲਾਵੇ,
ਫੋਨ ਲਾਵੇ ਕੋਈ ਨਹੀਂ, ਪਤਾ ਨਹੀਂ ਕਿੱਥੇ ਹੋ ਜਾਣੀ ਆ।
ਮਾਨ ਤੁਹਾਨੂੰ ਖੁੱਲਾ ਕਰ ਦੋਗੇ ਕਿ?
ਖੁੱਲਾ ਕਰਾਂਗੇ, ਖੁੱਲਾ ਮਾਨ
ਠੀਕ ਹੈ। ਤੇ ਹੁਣ ਦੂਸਰੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣੀ ਹੈ। ਇਹ ਵੀ ਚੰਗੇ ਕੱਦ ਕਾਠ ਵਾਲੀ ਹੈ ਜਿਹੜੀ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ ਵਾ। ਤੇ ਕੱਟੀ ਇਹਦੇ ਮਗਰ ਵੀ ਆ ਜਿਹੜੀ,
ਇਹ ਦੋਵੇਂ ਆ ਜਿੱਡੇ ਨਾੜੂ ਜੇ।
ਨਾੜੂ ਜਿਹੜਾ ਇਹਦਾ ਵੀ ਬਿਲਕੁਲ ਤਾਜ਼ਾ ਹੀ ਆ ਨਾਲ, ਬਿਲਕੁਲ ਛੋਟਾ ਸਿੰਗ ਇਹਦਾ ਵੀ। ਤੇ ਆਹ ਦੇਖ ਸਕਦੇ ਪਿੱਛੋਂ ਚੰਗੀ ਤਿਆਰ ਹੋਈ ਹੈ ਵੀ। ਇਹਨੂੰ ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਵੀਰ ਜੀ, ਇਹਨੂੰ ਹੁਣ ਅੱਜ ਜਿਹੜੀ ਚੌਥੀ ਪੰਜਵੀਂ ਚਵਾਈ ਲੱਗਣੀ ਜੇ।
ਅੱਛਾ, ਪੰਜਵੀਂ ਚਵਾਈ ਹੋਣੀ ਆ।
ਪੰਜਵੀਂ ਚਵਾਈ ਲੱਗਣੀ ਜੇ।
ਠੀਕ ਆ।
ਤੇ ਇਹਦੇ ਤੇ ਸਟਾਰਟਿੰਗ ਜਿਹੜੀ ਨਾ, ਸਟਾਰਟਿੰਗ ਪੂਰੀ 12 ਤੋਂ 13 ਲੀਟਰ ਦੀ ਸਟਾਰਟਿੰਗ ਹੈ।
ਹਾਂਜੀ। ਅੱਛਾ, ਸਟਾਰਟਿੰਗ ਹੀ ਆ ਜਿਹੜੇ, ਅਜੇ ਤੇ ਖਾਲੀ ਤੇ ਨਹੀਂ ਕੀਤੀ ਹੋਣੀ?
ਹਾਂਜੀ ਜੀ। ਨਹੀਂ, ਖਾਲੀ ਹੈ ਵੀਰ ਜੀ, ਖਾਲੀ ਉਹ ਵੀ ਆਪਾਂ ਕਰਤੀ ਰਾਤੀ।
ਅੱਛਾ
ਦੁੱਧ ਮੈਂ ਮਈਆਂ ਥੱਲੇ ਨਹੀਂ ਕਦੀ ਵੀ ਦੁੱਧ ਨਹੀਂ ਛੱਡਿਆ।
ਅੱਛਾ।
ਉਹ ਵੀ ਰਾਤੀ ਪੂਰੀ ਖਾਲੀ ਕਰਤੀ।
ਠੀਕ ਆ।
ਹੁਣ ਵੀ ਤੁਹਾਡੀ ਵੀਡੀਓ ਤੋਂ ਬਾਅਦ ਸਾਰੀ ਖਾਲੀ ਕਰ ਦੇਣੀ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਇਹ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ, ਇਹ ਵੀ 15-16 ਲੀਟਰ ਉਹਨਾਂ ਆਖਿਆ ਪਹਿਲਾਂ ਚੋਇਆ ਇਹਦੇ ਥੱਲੋਂ।
ਅੱਛਾ।
ਹਾਂਜੀ, ਦੁੱਧ ਤੁਹਾਨੂੰ ਪਤਾ ਵੀ ਹੁਣ ਗਰਮੀ ਕਰਕੇ ਨਹੀਂ ਤੇ ਜਿਹਦਾ ਕੱਦ ਵਜਨ ਇਹਦਾ ਭਾਵੇਂ 18-19 ਲੀਟਰ ਦੁੱਧ ਚੋਈ ਜਾਵੇ।
ਠੀਕ ਆ।
ਹਾਂਜੀ।
ਤੇ ਤੋਰੀਆਂ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਕੱਦ ਕਾਠ ਇਹਦਾ ਵਿੱਚ ਆ ਵਾ। ਮੇਨ ਵਾਧਾ ਇਹ ਆ ਕਿ ਦੋਵੇਂ ਜਿਹੜੀਆਂ ਝੋਟੀਆਂ ਦੋਵਾਂ ਮਗਰ ਹੀ ਕੱਟੀਆਂ ਵਾ ਤੇ ਤਾਜ਼ੀਆਂ ਸੂਈਆਂ ਵਾ, ਸਾਰੀਆਂ ਗਰਮੀਆਂ ਦੁੱਧ ਜਿਹੜਾ ਇਹਨਾਂ ਨੇ ਚਵਾਉਣਾ ਵਾ। ਜਿਹੜੇ ਵੀਰ ਹੁਣ ਸੱਜਰਾ ਮੱਝਾਂ ਪਾਉਂਦੇ ਉਹਨਾਂ ਵਾਸਤੇ ਚੰਗੀਆਂ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ ਚੰਗਾ ਹੈ।
ਇਹਦੇ ਭਾਲ ਹੈਗੀ ਵੀਰ ਜੀ ਇੱਕ ਸਾਈਡ।
ਪਸਮਾ ਕੇ ਥਣ ਜਿਹੜਾ ਇਹਨੇ ਵਧੀਆ ਕੱਢਣਾ ਵਾ। ਥੋੜੀ ਭਲ ਵੀ ਕਹਿੰਦੇ ਕਿ ਹੈਗੀ ਆ ਇਹਦੇ ਅਜੇ। ਚੰਗੇ ਉੱਚੇ ਕੱਦ ਕਾਠ ਦੀ ਆ ਜਿਹੜੀ ਇਹ।
ਲੈ ਜਾਓ ਜੀ। ਬਾਕੀ ਗਾਵਾਂ ਵੀ ਪੰਜ ਆਉਂਦੀਆਂ ਵਾ, 12 ਤੋਂ 18 ਲੀਟਰ ਵਾਲੀਆਂ ਪੰਜ ਜਰਸੀਆਂ ਆਉਂਦੀਆਂ। ਜੇ ਕਿਸੇ ਵੀਰ ਨੇ ਉਹਨਾਂ ਬਾਰੇ ਵੀ ਪੁੱਛਣਾ, ਕੋਈ ਫੋਨ ਲਾ ਕੇ ਪੁੱਛ ਸਕਦਾ।
ਬਾਕੀ ਵੀਰ ਜੀ, ਇਹ ਨਾ ਕੋਈ ਭੈਣ ਭਰਾ ਹੋਵੇ ਤੇ ਖੜੇ ਚੱਡੇ ਫੜ ਕੇ, ਇਹ ਨਾ ਬਾਈ ਨਹੀਂ ਹੈਗੀ, ਇਹ ਜੇ ਇੱਧਰ ਨੂੰ ਬਹਿੰਦੀ ਦੂਜੇ ਬੰਨੇ ਹੋ ਜਾਂਦੀ, ਇਹ ਦੂਜੇ ਸਾਈਡ ਤੇ ਬਹਿੰਦੀ ਦੂਜੇ ਬੰਨੇ ਹੋ ਜਾਂਦੀ ਆ।
ਅੱਛਾ, ਠੀਕ ਆ।
ਹਾਂਜੀ, ਬਾਕੀ ਭਾਵੇਂ ਲੀਟਰ ਫੜਾ ਦਾਂਗੇ ਜਿਹੜਾ ਭੈਣ ਭਰਾ ਆਊਗਾ, ਕੱਲਾ ਕੱਲਾ ਥਣ ਚੋ ਕੇ ਵੇਖ ਲੈ, ਜੇ ਇੱਕ ਬੂੰਦ ਦਾ ਵੀ ਧਾਰ ਦਾ ਫਰਕ ਹੋਊ ਤੇ ਫੇਰ ਆਖੀ।
ਇਹ ਆ ਕਿ ਹਾਂਜੀ, ਠੀਕ ਆ।
ਹਾਂਜੀ,
ਇਹ ਆ ਕਿ ਤੁਸੀਂ ਤੇ 2 ਦਿਨ ਘਰੇ ਚੋਈ ਆ, ਤੁਹਾਨੂੰ ਤੇ ਪਤਾ ਸਾਰਾ ਕੁਛ।
2 ਦਿਨ ਚਵਾਈ ਆ, ਅਗਲੇ ਥਣਾਂ ਦੇ ਵਿੱਚ ਹੀ ਘੱਟ ਤੋਂ ਘੱਟ 3 ਲੀਟਰ ਗਾੜ ਹੀ ਆ ਜੀ।
ਅੱਛਾ, ਤੇ ਇਹਦਾ ਮੁੱਲ ਫਿਰ
ਹਾਂਜੀ, ਇਹਦਾ ਮੁੱਲ ਜਾਇਜ਼ ਹੀ ਹੈ ਵੀਰ ਜੀ।
ਕਿੰਨਾ ਕੁ?
ਇਹਦਾ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, ਜਿਹੜੀ ਇਹ ਹਾਂ ਨਾ ਹੀ 1.15 ਹੀ ਦੇ ਦਾਂਗੇ ਵੀਰ ਜੀ।
ਅੱਛਾ, 1.15 ਦੇ ਦੋਗੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੀ ਵੀ ਆਹ ਸੂਈਆਂ ਸਵਾਈਆਂ ਵਾ, ਬਾਕੀ ਗਾਈਆਂ ਕਿਸੇ ਨੇ ਵੀ ਭੈਣ ਭਰਾ ਨੇ ਜੇ ਲੈਣੀਆਂ ਹੁਣ ਜਰਸੀ, ਉਹ ਆਉਂਦੀਆਂ ਪਈਆਂ ਵਾ, ਉਹ ਤੇ ਹੁਣ ਵੀਡੀਓ 'ਚ ਪੈਣੀਆਂ ਨਹੀਂ, ਨਾਲੇ ਮੀਂਹ ਪੈਣ ਡਿਆ, ਨਾਲੇ ਥੋੜਾ ਟਾਈਮ ਲੱਗ ਜਾਣਾ ਹਲੇ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਝੋਟੀਆਂ ਖੜੋ। ਤੇ ਗਾਵਾਂ ਵੀ ਜਿਹੜੀਆਂ ਪੰਜ ਆਉਂਦੀਆਂ ਵਾ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।